ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਤੇ ਚੱਲਣ ਡਈ ਆ ਪੁੱਠੇ ਪੈਰਾਂ ਵਾਲੀ ਨੂੰਹ ਦੀ ਸ਼ੂਟਿੰਗ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇੰਨੀ ਗੱਲ ਕਰ।
ਨਹੀਂ, ਇੱਥੇ ਆਵਾਜ਼ ਦੇ ਦੂੰਗੀ।
ਤੂੰ ਮੁੜ ਕੇ ਆਵਾਜ਼ ਦੇ ਦੀ।
ਇੱਥੋਂ ਹੀ ਦੇ ਦੂੰਗੀ।
ਪੰਮ ਨਹੀਂ।
ਮੈਂ ਇਸ਼ਾਰਾ ਲੈ ਕਰ ਦੂੰਗੀ, ਤੂੰ ਮੰਮੀ ਕਰ ਦੂੰ, ਏਦਾਂ ਕਰ ਦੂੰ। 1, 2।
ਲੈ, ਉਹ ਰਾਜਿੰਦਰ ਵਾਲਾ ਨੇ ਨਾ ਮੱਕੂ ਠੱਪਿਆ ਹੀ ਲੈ, ਸਿਆਪਾ ਹੀ ਨਹੀਂ।
ਨੀ ਪੰਮ, ਨੀ ਰਾਜਵਿੰਦਰ, ਨੀ ਇੱਧਰ ਆਓ, ਮੇਰੀ ਗੱਲ ਸੁਣੋ। ਨੀ ਕਿੱਥੇ ਗਈਆਂ, ਕਿਤੇ ਆਵਾਜ਼ ਨਹੀਂ ਦਿੰਦੀਆਂ।
ਹਾਏ, ਇਹਨੇ ਕੀ ਕਹਿਣਾ, ਪਹਿਲਾਂ ਇਹਦੀ ਸੁਣ ਕੇ ਆਵਾਂ, ਵਿੱਚੇ ਹੀ ਕੋਈ ਨਾ ਕੋਈ ਕੰਮ 'ਚ ਵਿਘਨ ਪਾਉਣਾ ਹੁੰਦਾ ਇਹਨੇ।
ਮੇਰੇ ਕੋਲ ਨਹੀਂ ਨਿਕਲਣ ਡਈ, ਮੈਂ ਸਾਹ ਸਾਰੀ ਹੋ ਗਈ ਆ ਤੇ ਨਾਲੇ ਉਹ ਬੜੀ ਤੰਗ ਈ ਓ ਸਾਰੀ, ਇੱਧਰ ਆ ਛੇਤੀ।
ਚੱਲ ਆ ਕੇ ਕੱਢ ਲੈਂਦੇ ਆ।
ਚਲੋ ਆ ਜਾਓ ਸਾਰੇ। ਆ ਚੱਲ ਨਿਧੀ, ਹੁਣ ਤੂੰ ਦੇ ਆ ਕੇ ਸੀ।
ਹਵਾ 'ਚ ਹੀ ਆ।
ਦਾਦੀ ਸਾਡੀ ਆ ਉਹ ਸੁੱਤੀ ਆ। ਦਾਦੀ, ਦਾਦੀ ਸੌ ਸੌ ਨੀਂਦਰਾਂ ਲਾਉਣ ਡਈ ਆਪਣੀਆਂ।
ਲਓ ਨਿਧੀ ਨੂੰ ਮੈਂ ਨਿਧੀ ਹੁਣ ਤੂੰ ਆਣ ਕੇ ਕਹਿਣਾ, ਲੈ ਕਦੋਂ ਦੀ ਮੰਮੀ ਕੋਲ ਫਰੂਟ ਮੰਗਣ ਡਈ ਆ, ਮੰਮੀ ਫਰੂਟ ਖਾਣਾ ਵਾ। ਖਾਂਦੀ ਖਾਂਦੀ ਕੇਲਾ ਭਾਵੇਂ ਬਾਹਰ ਹੀ ਹੈ, ਭਾਵੇਂ ਸਾਰੇ ਕੇਲਾ
ਆਹ ਵੇਖ ਲਓ ਫੇਰ।
ਹਾਂ, ਸਾਰਾ ਖਾ ਜੀ।
ਉੱਥੇ ਖਾ ਲਈ ਸਾਰਾ।
ਤੇ ਫਿਰ ਬਾਹਰ ਆ।
ਕੇਲਾ ਖਾ ਕੇ ਬਾਹਰ ਆ ਜੀ, ਬਾਹਰ ਆਣ ਕੇ ਤੇ ਬੈੱਡ ਤੇ ਬਹਿ ਕੇ ਫੋਨ ਚਲਾਵੀਂ। ਚੱਲ, 1 2, 1 2 3 ਸਟਾਰਟ।
ਕਦੋਂ ਦੀ ਮੈਨੂੰ ਭੁੱਖ ਲੱਗੀ ਆ ਤੇ ਮੰਮੀ ਨੂੰ ਮੈਂ ਕਦੋਂ ਦੀ ਕਹਿਣ ਡਈ ਆ ਕਿ ਕੋਈ ਚੀਜ਼ ਹੀ ਖਾਣ ਨੂੰ ਦੇ ਦਿਓ ਤੇ ਫਰੂਟ ਹੀ ਦੇ ਦਿਓ, ਤੇ ਮੰਮੀ ਨੇ ਦਿੱਤਾ ਨੀ।
ਸਾਰੇ ਕੇਲਾ ਇੱਥੇ ਖਾ ਲਿਆ, ਬਾਹਰ ਜਾ ਕੇ ਖਾ ਬੈੱਡ ਤੇ ਬਹਿ ਕੇ।
ਹਾਂ, ਨਹੀਂ, ਇੱਥੇ ਖਾਣਾ ਸੀ।
ਹਾਂ, ਇੱਥੇ
ਹਾਂ, ਇੱਕ ਦੰਦੀ ਹੋਰ ਵੱਢ ਲਾ ਤੇ ਫਿਰ ਜਦੋਂ ਇਹ ਲਾਸਟ ਦੰਦੀ ਰਹੂ, ਫਿਰ ਮੈਂ ਖਾ ਕੇ ਸਿੱਲੇ ਇੱਥੇ ਰੱਖ ਕੇ ਚੱਲ ਕਹਿੰਦੀ ਤੂੰ ਕਿ ਮਾਂ ਢਿੱਡ 'ਚ ਮਾੜਾ ਮੋਟਾ ਤੇ ਆਸਰਾ ਹੋਇਆ, ਕਦੋਂ ਦੀ ਭੁੱਖ ਲੱਗੀ ਸੀ ਮੈਨੂੰ।
ਬਹੁਤੇ ਲੱਗ ਗਏ। ਇਹਦੀ?
ਚੱਲ 1 2 3 ਸਟਾਰਟ। ਤੇ ਅੰਦਰ ਆ ਜਾਓ ਬੀਬੀਓ, ਥੋੜਾ ਹੌਲੀ ਬੋਲਿਓ। ਚੱਲ 1 2 3 ਸਟਾਰਟ। ਤੂੰ ਮਤਲਬ ਪਤਾ ਕੀ ਕਹਿਣਾ ਆਣ ਕੇ, ਸੱਚ ਤੈਨੂੰ ਮੈਂ ਦੱਸਿਆ ਹੀ ਨਹੀਂ। ਤੂੰ ਆਣ ਕੇ ਇਹ ਕਹਿਣਾ ਵਾ, ਪਹਿਲਾਂ ਬਹਿਣਾ, ਆਣ ਕੇ ਫੋਨ ਚਲਾਉਣਾ, ਜਿੱਦਾਂ ਫੋਨ ਚਲਾਉਂਦੇ ਨੂੰ ਹੋ ਗਿਆ ਥੋੜਾ ਕੁ ਟਾਈਮ, ਹਨਾ?
ਹਾਂ।
ਟਾਈਮ ਹੋ ਗਿਆ ਤੇ ਫਿਰ ਕਹਿਣਾ ਹੈ ਕਿੱਦਾਂ ਕਾਹਲੀ ਜਿਹੀ ਪੈ ਗਈ, ਘਬਰਾਹਟ ਜਿਹੀ, ਸਿਰ ਵੀ ਭਾਰਾ ਭਾਰਾ ਹੋਣ ਲੱਗ ਗਿਆ। ਹਾਏ, ਪਤਾ ਨਹੀਂ ਕੀ ਹੋਈ ਜਾਣਾ, ਏਦਾਂ ਕਰਦੀ ਘੁੱਟ ਪਾਣੀ ਪੀਨੀ ਆ ਜਾ ਕੇ। ਪਾਣੀ ਜਦੋਂ ਪੀਣਾ ਵਾ, ਪਾਣੀ ਦਾ ਗਲਾਸ ਵੀ ਤੇਰੇ ਹੱਥੋਂ ਛੁੱਟ ਜਾਏ ਤੇ ਤੂੰ ਵੀ ਉੱਥੇ ਡਿੱਗ ਜੇ, ਖੜਾਕ ਚਕਾਣੀ ਹੋਵੇ ਤੇ ਮੈਂ ਭੱਜ।
ਧਿਆਨ ਨਾਲ ਡਿੱਗੀ, ਸਾਡੀ ਪਸਲੀਆਂ ਤੜਾ ਲਈ। ਇੱਕ ਨੂੰ ਚੁੱਪ ਕਰਾਇਆ ਤੇ ਦੂਜਾ ਚਾਲੂ ਹੋ ਗਿਆ, ਰੁਕ ਜਾ।
ਹੋਰ ਤਰ੍ਹਾਂ ਜਿਹਾ ਹੋਣ ਡਿਆ ਵਾ, ਘਬਰਾਹਟ ਜਿਹੀ, ਸਿਰ ਵੀ ਭਾਰਾ ਭਾਰਾ ਹੋਣ ਡਿਆ ਵਾ, ਪਤਾ ਨਹੀਂ ਕੀ ਹੋਣ ਡਿਆ ਵਾ, ਦਿਲ ਨੂੰ ਵੀ ਕੁਛ ਹੋਣ ਡਿਆ ਵਾ। ਪਾਣੀ ਪੀਣੀ ਆ ਜਾ ਕੇ।
ਨਿਧੀ।
ਸਫਾਈ ਨਾ ਕਰਨੀ ਪਊ ਮੈਂ।
ਚਲੋ ਭਾਈ ਸੰਗਤੋਂ, ਅਸੀਂ ਆਪਣੇ ਚੱਲੇ ਆ ਉਧਰ ਸੀਨ ਕਰਨ। ਆ ਝੋਲੇ ਬਿਸਤਰੇ ਸਾਰਿਆਂ ਨੇ ਫੜੇ ਆ ਆਪਣੇ। ਆ ਮੇਰਾ ਝੋਲਾ।
ਮੈਂ ਲਾਈਟ ਫੜੀ ਹੈ।
ਉਹ ਬੀਬੀ ਨੇ ਮਾਈਕ ਫੜੇ ਆ।
ਸਾਰਿਆਂ ਨੇ ਆਪੋ ਆਪਣਾ ਸਮਾਨ ਫੜਿਆ ਵਾ।
ਇਦਾਂ ਹੀ ਆ ਨਾ ਫਿਰ।
ਇਹ ਉਹਨਾਂ ਦੀ ਬੱਸ ਦੂਜੇ ਨਿਆਣਿਆਂ ਦੀ। ਇਦੋਂ ਮਗਰ ਬਾਅਦ 'ਚ ਥੋੜੇ ਕੁ ਮਿੰਟ ਬਾਅਦ ਆ ਜਾਣੀ ਬੱਸ। ਇਹ ਆ ਗਈ ਇਹਨਾਂ ਦੇ ਨਿਆਣਿਆਂ ਦੀ, ਫਤਿਹ ਵੀ ਬਸ ਆਉਣੀ ਵਾਲਾ।
ਚਲੋ ਫਤਿਹ ਦੀ ਬੱਸ ਜੇ ਲੇਟ ਆਉਣੀ ਆ।
ਲੱਗਣਾ ਟਾਈਮ।
ਦੋ ਬੱਸਾਂ ਜਾਂਦੀਆਂ ਨੇ।
ਇੱਕ ਬੱਸ ਆ ਲੰਘਣੀ, ਇੱਕ ਹੋਰ ਲੰਘਣੀ, ਉਦੋਂ ਬਾਅਦ।
ਕਿਹੜੀ ਗੱਲ ਆ?
ਚਲੋ ਠੀਕ ਆ ਫਿਰ।
ਬਣਾ ਲਈ ਲਿਸਟ ਸਮਾਨ ਦੀ ਸਾਰੀ?
ਹਾਂਜੀ, ਬਣਾ ਲਈ ਆ।
ਚਲੋ ਠੀਕ ਆ ਫਿਰ।
ਚਲੋ ਠੀਕ। ਵੀ ਤੁਹਾਡੇ ਕਹਿੰਦੇ ਮੈਂ ਚੀਜ਼ ਪਾ ਤੇ ਲਈ ਆ, ਪਰ ਜੇ ਬੀਜੀ ਨੇ ਕਿਹਾ, ਤੁਸੀਂ ਕਹਿਣਾ ਮੇਰੇ ਹੁੰਦੇ ਤੂੰ ਫਿਕਰ ਨਾ ਕਰ, ਬੀਜੀ ਕੁਛ ਨਹੀਂ ਕਹਿੰਦਾ, ਜੇ ਕਹਿਣਗੇ ਮੈਂ ਆਪ ਹੀ ਵੇਖ ਲੂੰਗਾ। ਹੈਂ, ਆਪ ਹੀ ਵੇਖ ਲੂੰਗਾ, ਠੀਕ ਆ। ਬਾਕੀ ਲਿਸਟ ਬਣਾ ਲਈ ਆ? ਉਹਨੇ ਕਿਹਾ ਹਾਂ ਬਣਾ ਲਈ ਆ। ਚੱਲ ਏਦਾਂ ਕਰ ਫਿਰ, ਛੇਤੀ ਕਰ, ਲੇਟ ਹੋਣ ਡੇ ਆ।
ਵੀ ਚੱਲ
ਹੁਣ ਚੱਲੀਏ ਤੇ ਫਿਰ ਧੁੱਪੇ ਧੁੱਪੇ ਧਾਪੇ ਨਹੀਂ ਜਾਇਆ ਜਾਂਦਾ, ਠੰਡ ਠੰਡ ਹੋ ਜਾਈਏ ਜਾ ਕੇ।
ਤੇ ਮੈਂ ਕਹਾਂ ਚਲੋ ਮੈਂ ਆਪਣਾ ਫੋਨ
ਬਸ ਲੈ ਤੇ ਛੇਤੀ ਛੇਤੀ ਬਾਹਰ ਆ ਜਾ।
ਤੇ ਬਾਹਰ ਤੇ ਫਿਰ ਤੁਸੀਂ ਬੀਜੀ ਨਾਲ ਗੱਲ ਕਰਨੀ ਆ। ਕਿੱਡਾ ਸੋਹਣਾ ਸੀਨ ਆ ਮੈਂ
ਇਹਨੇ ਕਿਹਾ ਨਹੀਂ ਵੀ ਦਾਦੀ
ਤੂੰ ਵੀ ਨਹੀਂ ਗਿਆ, ਹਾਂ ਤੂੰ ਵੀ ਨਹੀਂ ਗਿਆ।
ਇਹਨੇ ਨਹੀਂ ਕਿਹਾ, ਜਵਾਬ ਮੈਂ ਫੇਰ ਹੀ ਦੇਣਾ ਸੀ ਨਾ।
ਤੂੰ ਕਹਿਣਾ ਵੀ ਜੀਨ ਤੇ ਪਾ ਲਈ ਆ, ਮੈਂ ਕਹਿੰਦਾ ਚਲੋ ਸੋਹਣੀ ਰਹੀ ਆ।
ਬਾਕੀ ਤਾਂ ਬਾਅਦ
ਪਰ ਜੇ ਬੀਜੀ ਨੇ ਕੁਛ ਕਿਹਾ ਫੇਰ ਬੀਜੀ ਕੋਲ ਪੁੱਛਿਆ ਨਹੀਂ ਤੇ ਫਿਰ ਭਾਜੀ ਨੇ ਕਹਿਣਾ ਕੋਈ ਗੱਲ ਨਹੀਂ, ਜੇ ਬੀਜੀ ਕਹੂਗੀ ਤੇ ਮੈਂ ਆਪੇ ਸਾਂਭ ਲੂੰਗਾ, ਤੂੰ ਬੇਫਿਕਰੀ ਰਹਿ, ਮੇਰੇ ਹੁੰਦੇ ਟੈਨਸ਼ਨ ਨਾ ਲੈ। ਤੇ ਏਦਾਂ ਕਰ, ਜਿਹੜਾ ਕੋਈ ਸਮਾਨ ਲਿਆਉਣਾ ਲਿਸਟ ਬਣਾ ਲਿਆ ਤੇ ਲੈ ਕੇ ਆ ਜਾ, ਧੁੱਪ ਚੜ੍ਹਨ ਡਈ ਆ।
ਸਾਰੀ ਗੱਲ ਤੁਹਾਡੀ ਆ।
ਉਹ ਨਹੀਂ, ਤੂੰ ਬੋਲਣਾ ਸੀ ਪਹਿਲਾਂ, ਫੇਰ ਬੋਲਣਾ ਸੀ।
ਮੈਂ ਮੇਰੀ ਨਿੱਕੀ ਜਿਹੀ ਗੱਲ ਆ, ਬਾਕੀ ਤੁਹਾਡੀ।
ਤੂੰ ਬੋਲੇਗੀ ਤੇ ਫੇਰ ਹੀ ਦੇਣਾ ਸੀ ਜਵਾਬ।
ਚਲੋ ਫਿਰ ਚਲੋ।
ਤੂੰ ਹੀ ਠੀਕ ਆ, ਜੀ ਜੀ ਨਹੀਂ ਕਹਿਣਾ ਇੰਨਾ।
ਆਹੋ, ਠੀਕ ਆ।
ਅਜੇ ਨਵੀਂ ਨਵੀਂ ਆ, ਜੀ ਜੀ ਕਹਿਣਾ ਬਣਦਾ ਵਾ ਕਿ।
ਨਹੀਂ, ਕੋਈ ਨਹੀਂ।
ਇੰਨਾ ਜੀ ਜੀ ਨਹੀਂ।
ਹੋ ਗਈ ਆ ਪੂਨਮ ਤਿਆਰ, ਚੱਲ ਫਿਰ ਚੱਲੀਏ, ਲੇਟ ਬੜਾ ਹੋਣ ਡਿਆ, ਲਿਸਟ ਬਣਾ ਲਈ ਆ ਸਾਰੀ।
ਸਿੱਧੀਆਂ ਛੱਡਦਾ ਜਿੱਦਾਂ ਘਰੇ।
ਸਿੱਧੀਆਂ ਸਿੱਧੀਆਂ ਛੱਡਿਆ ਕਰੋ, ਉਹ ਵਧੀਆ ਲੱਗਦੀ ਚੀਜ਼।
ਆਪਾਂ ਮਾਤਾ
1 2 3 ਸਟਾਰਟ।
ਚਲ ਤਿਆਰ ਤੇ ਮੈਂ ਸਮਾਨ ਜਿਹੜਾ ਜਿਹੜਾ ਲਿਆਉਣਾ ਸੀ ਉਹਦੇ।
ਕਿੱਦਾਂ ਜਾ।
ਮੈਂ ਕਹਾਂ ਹੁਣ ਹਨਾ ਵੀ ਆਪਾਂ ਚੱਲੇ ਆਂ।
ਹਾਂ, ਤੁਸੀਂ ਉਧਰ ਹੋਏ ਹੋਏ ਹੋ ਤੇ ਇੱਥੇ ਲਾਗੇ ਆ ਜਾਓ। ਅੱਛਾ, ਗੱਲਬਾਤ ਕਰ ਲਿਓ ਪਹਿਲਾਂ ਵਾਵਾ। ਤੂੰ ਵੀ ਪੂਨਮ ਆ ਜਾ ਨੀ।
ਮੈਂ ਵਿੱਚੇ ਹੋਣਾ ਵਾ?
ਆਹੋ, ਤੇ ਮਗਰ ਹੀ।
ਪਹਿਲਾਂ ਇਹਨਾਂ ਦਾ ਸੀਨ ਨਹੀਂ ਹੋਣਾ?
ਕੱਲੀ ਨੂੰ ਥੋੜੀ ਤੈਨੂੰ ਜੀਨ ਪਾਈ ਵੇਖੂਗੀ ਤੇ ਫੇਰ ਹੀ ਕਹੂਗੀ।
ਹਾਂ, ਚਲੋ।
ਕੱਲੀ ਨੂੰ ਬੀਬੀ ਨੂੰ ਕਿਹੜਾ ਸੁਪਨਾ।
ਨਹੀਂ ਨਹੀਂ, ਪਹਿਲਾਂ ਆਣ ਕੇ ਬੀਜੀ ਨਾਲ ਗੱਲ ਕਰਨੀ। ਚੱਲ ਬੀਜੀ ਦੱਸ ਦੋ ਤੁਸੀਂ ਵੀ ਜਿਹੜਾ ਸਮਾਨ ਲਿਆਉਣ ਵਾਲਾ ਵਾ, ਮੈਂ ਸ਼ਹਿਰ ਚੱਲਿਆ ਵਾਂ ਹਨਾ। ਤੇ ਬੀਜੀ ਕਹੇ ਮੈਂ ਤਾਂ ਕੁੱਖ ਵੀ ਨਹੀਂ ਲੈਣਾ, ਵੇਖ ਲਓ ਜੇ ਸੌਦਾ ਪੱਤਾ ਆਪਣੀ ਵਹੁਟੀ ਨੂੰ ਕਿਹਾ ਕਿ ਉਹਨੇ ਲਿਸਟ ਬਣਾ ਲਈ ਹੈ ਸਮਾਨ ਦੀ।
ਓਨਾ ਚਿਰ ਤੂੰ ਆਇਆ
ਬਾਕੀ ਤੁਹਾਨੂੰ ਪਤਾ ਹੀ ਹੈ ਬੀਜੀ, ਨਿੱਕਾ ਮੋਟਾ ਸਮਾਨ ਲੈਣਾ।
ਫੇਰ ਤੁਸੀਂ ਕਹਿਣਾ ਹਾਂ ਹਾਏ ਨੀ ਆ ਕੀ।
ਮੇਰੀ ਭਾਬੀ ਚੁੰਨੀ ਲੈ ਕੇ ਆਇਓ, ਤੁਹਾਡਾ ਇੱਕ ਸੀਨ ਕਰਾਉਣਾ ਹੀ ਹੋ। ਚੁੰਨੀ। ਚਲੋ, ਵੀਡੀਓ 'ਚ ਸੀਨ ਤੇ ਬੜੇ ਹੋਣ ਵਾਲੇ ਆ।
ਮੈਂ ਜਿੱਦਾਂ ਕਹਿਣ ਡਈ ਚੱਲਦੇ ਹੋਣੇ ਇਦਾਂ ਨਹੀਂ ਹੋਣੇ।
ਚਲੋ ਫਿਰ।
ਉਹੀ ਗੱਲ ਕਰਨੀ ਬੀਜੀ, ਮੈਂ ਤੇ Poonam ਸ਼ਹਿਰ ਚੱਲੇ ਆ, ਦੱਸ ਦੋ ਕੋਈ ਜਿਹੜਾ ਸਮਾਨ।
ਚੱਲ ਹੋ ਜਾਣੀ ਇੱਥੇ।
ਚੱਲ ਵੀ ਪਰੇ ਹੋ ਜਾ, ਚੱਲ ਵੀ ਤੂੰ ਪਰੇ ਹੋ।
ਬੀਜੀ ਨੇ ਦੱਸ ਹੀ ਦੇਣਾ। ਚਲੋ ਚਲੋ।
ਉਧਰ ਨੂੰ ਮਾਰੋ।
1 2 3 ਸਟਾਰਟ।
ਬੀਜੀ ਲੰਮੇ ਪਏ ਹੋ?
ਆਹੋ ਮੋਨੂ, ਲੰਮੇ ਪਈ ਆ। ਅੱਜ ਨਾ ਸਰੀਰ ਜਿਹਾ ਥੱਕਾ ਥੱਕਾ ਜਿਹਾ ਹੋਰ ਤਰ੍ਹਾਂ ਦਾ ਹੋਇਆ ਵਾ।
ਸ਼ਹਿਰ ਨੂੰ ਚੱਲੇ ਆ, ਕੁਝ ਮੰਗਾਉਣਾ ਤੁਸੀਂ ਸ਼ਹਿਰੋਂ?
ਨਹੀਂ, ਮੈਂ ਕੀ ਮੰਗਾਉਣਾ, ਤੁਸੀਂ ਕੀ ਕਰਨ ਚੱਲੇ ਸ਼ਹਿਰ? ਕੀ ਲਿਆਉਣ ਵਾਲਾ ਕੁਛ?
ਸ਼ਹਿਰੋਂ ਉਹਦਾ ਥੋੜਾ ਸਮਾਨ ਲਿਆਉਣ ਵਾਲਾ ਸੀਗਾ, ਕਹਿਣ ਡਈ ਲਿਆਉਣਾ ਵਾ।
ਅੱਛਾ।
ਤੇ ਉਹ ਚੱਲੇ ਆ, ਲਿਸਟ ਜੀ ਬਣਾਈ ਆ ਉਹਨੇ, ਤੇ ਤੁਸੀਂ ਦੱਸ ਦਿਓ ਜੇ ਤੁਹਾਡਾ ਕੋਈ ਸਮਾਨ ਲਿਆਉਣ ਵਾਲਾ ਵਾ ਤੇ।
ਨਹੀਂ ਨਹੀਂ, ਮੇਰਾ ਕੋਈ ਸਮਾਨ ਨਹੀਂ ਲਿਆਉਣ ਵਾਲਾ। ਸਮਾਨ ਕਿਹੜਾ? ਸਮਾਨ ਤੇ ਬਥੇਰਾ ਪਿਆ, ਨਾਲੇ ਮੈਂ ਸਮਾਨ ਕੀ ਕਰਨਾ ਵਾ?
ਐ ਕਿਹੜੀ ਲੱਗਣ ਦੀ
ਦੂਜਾ ਘਰ ਦਾ ਸਮਾਨ ਆਂਦੀ ਆ।
ਲਾਉਣ ਪਾਉਣ ਵਾਲੇ ਡੇ।
ਹਾਏ ਹਾਏ, ਐਡੀ ਛੇਤੀ ਮੁੱਕ ਗਿਆ ਲਾਉਣ ਪਾਉਣ ਵਾਲਾ?
ਭੈਣੇ ਸੀਨ ਕਰਨ ਡਈ ਸੀ, ਪਿੱਛੇ ਲੰਘ ਗਈ ਆ।
ਮੈਂ ਕਿਤੇ ਗੱਲਾਂ ਓਦਾਂ ਗੱਲਾਂ ਕਰਨ ਡਈ ਆ।
ਬੜਾ ਕਵਰ ਕੀਤਾ ਬੜਾ, ਪਰ ਲੰਘ ਗਈ।
ਆ ਮੈਂ ਵੀ ਬੋਲ ਕੇ ਥੋੜੀ ਦੱਸਣਾ ਸੀ ਕਿ ਸੀਨ ਬਣ ਡਿਆ ਸੀਗਾ। ਚਲੋ ਕੋਈ ਨਹੀਂ, ਬਹਿ ਜਾਓ।
ਆ ਉਧਰ ਜਾ ਫੋਟੋ ਲਾ।
ਵੇਖੋ ਵੇਖੋ, ਵੀਡੀਓ ਬਣਾਉਣ ਵਾਲਿਆਂ ਦਾ ਸਟਰਗਲ, ਪੱਖੇ ਬੰਦ ਕਰਕੇ ਗਰਮੀ ਦੇ ਵਿੱਚ ਸੀਨ ਕਰਨਾ।
ਇਹ ਘਰ ਦਾ ਲਿਆਉਣਾ ਵਾ। ਇਹ ਆਹੋ ਆਹੀ ਸੀਨ ਹੈ, ਮੈਨੂੰ ਕਹਿੰਦੇ ਵੀ ਇੰਨੇ ਪੈਸੇ ਖਰਾਬ ਕਰਦਾ ਰਿਹਾ। ਤੇਰਾ ਹਜੇ ਹੁਣ ਤੇ ਬਣਾਇਆ ਦੁਬਾਰਾ ਫੇਰ ਲਾਉਣਾ।
ਚੱਲ।
1 1 2 3 ਸਟਾਰਟ।
ਵੇਖੋ, ਘਰ ਦਾ ਸਮਾਨ ਆਂਦੀ ਆ ਕਿ ਲਾਉਣ ਪਾਉਣ ਵਾਲਾ ਆਂਦੀ ਆ?
ਕੁਝ ਘਰ ਦਾ ਵੀ ਹੈ ਸਮਾਨ ਤੇ ਕੁਝ ਵੈਸੇ ਲਾਉਣ ਪਾਉਣ ਵਾਲਾ ਡਈ ਮੈਨੂੰ ਜ਼ਿਆਦਾ ਕਹਿਣ।
ਚੱਲ ਘਰ ਦੇ ਤੇ ਕੋਈ ਨਹੀਂ, ਚਲੋ ਨਹੀਂ ਉਹਨੂੰ ਜਿਹੜੀਆਂ ਚੀਜ਼ਾਂ ਪਸੰਦ, ਜਿਹੜੀਆਂ ਨਹੀਂ ਹੈਗੀਆਂ ਰਸੋਈ 'ਚ ਤੇ ਉਹ ਲੈ ਆਵੇ ਤੇ ਲਾਉਣ।
ਤੇ ਅਸੀਂ ਕਿਹੜਾ ਸਮਾਨ ਕੋਈ ਲਿਆਂਦਾ ਸੀਗਾ।
ਦੱਸ, ਲਿਆਂਦਾ ਨਹੀਂ ਤਾਂ ਉਹ ਆਪੇ ਹੀ ਆ ਗਿਆ। ਜਿੰਨਾ ਸਾਨੂੰ ਚਾਹੀਦਾ ਸੀ ਉਹਨੇ ਲਿਆਂਦਾ ਹੀ ਆ ਨਾ। ਇਹ
ਖਤਮ ਹੋਇਆ ਹੋਊਗਾ ਤਦ ਹੀ ਕਹਿਣ ਡਈ ਆ ਉਹ।
ਖਤਮ ਹੋਇਆ ਹੋਊਗਾ ਵੇ, ਐਡੀ ਛੇਤੀ ਖਤਮ ਹੋ ਗਿਆ।
ਇੱਕ ਮਿੰਟ ਪਹਿਲਾਂ ਰੁਕ ਨਹੀਂ।
ਉਹ ਗੱਲ
ਆਉਣ ਲੱਗੀ ਆ ਬਸ ਉਹ ਵੀ।
ਚੱਲ ਫਿਰ ਜਾਓ। ਜਦੋਂ ਮੈਂ 3 ਕਰੂੰਗੀ ਸੈਕਿੰਡ ਤੋਂ ਰੋਕੀ। 1 2 3 ਸਟਾਰਟ।
ਵਿਆਹੀਆਂ ਇਹੋ ਜਿਹੇ ਲੀੜੇ ਪਾਉਂਦੀਆਂ ਵਾ? ਤੂੰ ਸੂਟ ਬੜਾ ਸੋਹਣਾ ਪਾ ਕੇ ਜਾ, ਸੂਟਾਂ 'ਚ ਸਰਦਾਰੀ ਹੁੰਦੀ ਆ। ਤੂੰ ਕਿਹਾ ਕੁੱਤੀ ਝੱਗਾ ਜਿਹਾ ਪਾ ਲਿਆ।
ਲੈ ਵੀ ਜੀ ਇਹਨਾਂ ਕੱਪੜਿਆਂ 'ਚ ਕੀ ਆ?
ਲੈ ਚੁੱਪ ਕਰ ਵੇ, ਤੂੰ ਹੁਣ ਇਹਨੂੰ ਰੋਕਣ ਦਿੰਦਾ ਆ ਨਾ ਲਾ ਕੇ ਲੀੜੇ ਦੂਜੇ ਪਾ ਕੇ ਜਾ, ਮੈਨੂੰ ਨਹੀਂ ਚੰਗੇ ਲੱਗਦੇ ਜੇ ਤੇ ਨਾ ਮੈਂ ਪਾ ਕੇ ਜਾਣ ਦੇਣਾ ਹੀ ਆ ਬਾਹਰ। ਮੇਰਾ ਸ਼ਰੀਕਾ ਭਾਈਚਾਰਾ ਕੀ ਆਖੂਗਾ?
ਬੀਜੀ, ਮੈਂ ਤਾਂ ਪਹਿਲਾਂ ਨਹੀਂ ਸੀ ਪਾਉਂਦੀ।
ਦਾ ਉਹ ਗੱਲ ਕੱਸ ਕੇ ਆ ਗਈ, ਲੱਤਾਂ ਜੀਆਂ ਕਿੱਡੀ ਬੁਰੀ ਲੱਗਣ ਦੀ ਬਾਅਦ ਚ। ਨਹੀਂ ਸੁਣਨੀ ਕੀ ਆ, ਹੁਣ ਇਹਨੂੰ ਕਹਿਣਾ ਵਾ ਹਨਾ।
ਤੇ ਕਹਿਣਾ ਬੀਜੀ, ਜ਼ਮਾਨੇ ਦੇ ਨਾਲ ਨਾਲ ਜਦੋਂ ਚੱਲਣਾ ਪੈਂਦਾ, ਤੁਸੀਂ ਆ ਪੁਰਾਣੇ ਹੈ, ਨਾਲੇ ਮੇਰੀ ਰੀਝ ਆ ਮੇਰੀ ਵਹੁਟੀ ਜ਼ਮਾਨੇ ਦੇ ਨਾਲ ਨਾਲ ਚੱਲੇ
ਕਿਹਾ ਤੇ ਹੈਗਾ ਹੁਣ ਨਹੀਂ ਮੰਨਦੀ। ਬੀਜੀ ਨਹੀਂ ਮੰਨਦੀ ਗਾੜੀ, ਕੀ ਕਰੀਏ ਹੁਣ?
ਕੱਸ ਕੇ ਆ ਗਈ ਕਿੱਦਾਂ ਲੱਤਾਂ ਜੀਆਂ। ਹੁਣ ਇੱਥੋਂ ਤੂੰ ਅੰਦਰ ਜਾਵੇ ਤੇ ਬੇਬੀ ਭਾਬੀ ਆ ਜਾਏ, ਫਿਰ ਤੂੰ ਭਾਬੀ ਉਹਨੂੰ ਵੇਖਣਾ ਵਾ ਤੇ ਫਿਰ ਤੁਸੀਂ ਓਦਾਂ ਵੀ ਵੇਖ ਗੱਲਬਾਤ ਵੀ ਕਰ ਲੈਣੀ, ਓਦਾਂ ਗੱਲਬਾਤ ਵੀ ਕਿਸੇ ਕੰਮ ਆਪਣੇ ਹਿਸਾਬ ਨਾਲ ਆਇਓ ਕੰਮ ਨੂੰ।
ਹਾਏ, ਬੀਬੀ ਆਂਦੀ ਕੁੱਤੇ ਝੱਗੀ ਪਾਈ ਆ।
ਤੇ ਫਿਰ ਨਾਲੇ ਤੁਸੀਂ ਥੋੜੇ ਬੀਜ ਦੇ ਕੰਨ ਭਰ ਜੇ, ਹਾਏ ਹਾਏ ਆਹ ਕਿੱਦਾਂ ਦੇ ਕੱਪੜੇ ਪਾਏ ਤੁਹਾਡੇ?
ਤੁਸੀਂ ਉੱਥੋਂ ਮੈਨੂੰ ਜਾਂਦੇ ਵੇਖ।
ਤੇ ਇਹਨੇ ਮੋਨੂ ਨੇ ਉੱਠ ਕੇ ਚੱਲ ਜਾਣਾ ਨਾ ਅੰਦਰ, ਫਿਰ ਇਹਨਾਂ ਦਾ ਇੱਕ ਸੀਨ ਕਰਾ ਲਾਂਗੇ। ਮੈਂ ਤੁਹਾਨੂੰ ਕਿਹਾ ਵੀ ਤੇ ਤੁਸੀਂ ਕਿਹਾ ਕੋਈ ਨੀ, ਵੇਖੋ ਤੁਸੀਂ ਨੇ ਮੇਰੀ ਬੇਇੱਜ਼ਤੀ ਕਰਕੇ ਰੱਖੀ ਆ। ਨਾਲੇ ਟੁਸਕੇ ਜਿਹੇ ਲਾਵੀਂ ਤੇ ਨਾਲੇ ਸੀਨ ਕਰੀ।
ਉਹਨੇ ਕਹਾ ਪੂਨਮ ਦੇ ਪਿੱਛੋਂ ਤਲਾਕਸ਼ੁਦਾ ਤੇ ਹੁਣ ਇੱਥੇ ਆਣ ਕੇ ਚਲਾਕ ਹੋ ਗਈ ਹੈ।
ਉਹ ਵੀ ਤੈਨੂੰ ਕਵਰ ਕਰ ਲਾਂਗੇ, ਤੂੰ ਫਿਕਰ ਨਾ ਕਰ ਤੂੰ ਸਾਰਾ।
ਇਹਨੂੰ
ਮੈਂ ਦੱਸ ਰਹੀ ਹਾਂ ਸੀਨ ਕਿੱਥੋਂ ਹੋਣਾ। ਇੱਕ ਮਿੰਟ।
ਚਲੋ।
ਚੱਲ ਚੁੱਪ ਕਰ, ਤੈਨੂੰ ਨੀ ਪਤਾ ਨਵਾਂ ਧੀਆਂ ਕਿੱਦਾਂ ਰੱਖੀ ਦੀਆਂ। ਚੱਲ ਨੀ ਕੁੜੀਏ, ਜਾ ਕੇ ਤੇ ਸੂਟ ਬਦਲ ਕੇ ਆ, ਸੂਟ ਪਾ ਹਲਾ। ਕਿੱਦਾਂ ਉਹ ਗੱਲ ਕੱਸ ਕੇ ਆ ਗਈ ਲੱਤਾਂ ਜਿਹੀਆਂ, ਕਿੱਡੀ ਬੁਰੀ
ਕਿੱਡੀ ਬੁਰੀ ਲੱਗਣ ਡਈ ਇੱਥੋਂ ਹੀ ਲੰਘਣ ਡਈ। ਚਲੋ ਦੀਦੀ ਤੂੰ ਆ ਗਈ ਸੀ ਇੱਧਰੋਂ ਦੇਖ ਕੇ ਪਤਾ ਨਹੀਂ
ਪੁੱਛਿਆ ਜੀ ਮੇਰਾ ਸੀਨ।
ਵਿੱਚ ਆ ਕੇ ਸਾਹਮਣੇ ਬਹਿ ਕੇ ਸੀਨ।
ਤੁਸੀਂ ਵੀ ਫਿਰ ਤੁਸੀਂ ਇੰਨੀ ਗੱਲ ਕਹਿ ਰਹੇ ਹੋ ਬੀਜੀ ਆ ਤੁਸੀਂ ਚੰਗਾ ਨਹੀਂ ਕੀਤਾ, ਤੁਹਾਨੂੰ ਗੁੱਸਾ ਲੱਗਾ ਲੱਗਾ ਜਿਹੜਾ ਗੁੱਸਾ ਲੱਗਾ ਜਿਹੜੀ ਚੀਜ਼ ਮੈਨੂੰ ਨਹੀਂ ਚੰਗੀ
ਤੂੰ ਕਹਿ ਸਕਦਾ ਕਿ ਉਹ ਤੇ ਆਪ ਨਹੀਂ ਪਾਉਂਦੀ ਆ, ਮੈਂ ਉਹਨੂੰ ਤਾਂ ਕਿਹਾ ਪਾ ਪਾ।
ਤੁਹਾਡਾ ਸੀਨ ਦੀਦੀ ਮੈਂ ਇੱਥੋਂ ਵੇਖਣ ਦਾ ਲੈ ਲੂੰਗੀ ਨਾ।
ਤੂੰ ਕਹਿ ਲੈਣੀ ਗੱਲ।
ਇਦਾਂ ਕਰਕੇ ਤੇ ਤੁਸੀਂ
ਉਹ ਤੇ ਆਪ ਨਹੀਂ ਪਹਿਲਾਂ ਹੀ ਪਾਉਂਦੀ, ਮੈਂ ਸਗੋਂ ਉਹਨੂੰ ਕਿਹਾ ਪਾ, ਕੋਈ ਗੱਲ ਨਹੀਂ। ਬੀਜੀ ਮੈਨੂੰ ਵੀ ਰੂਈ ਜਾ ਕੇ ਮੇਰੀ ਵੋਟੀ ਹੱਥ ਦੇ ਲਿਆ ਦੇ, ਮੇਰੇ ਯਾਰ ਦੋਸਤਾਂ ਦੇ ਘਰ ਦੀਆਂ ਪਾਉਂਦੀਆਂ।
ਪੂਨਮ ਤੂੰ ਲੰਘਣ ਡਈ 1 2, ਪੂਨਮ ਤੂੰ ਲੰਘਣ ਡਈ।
ਹਾਂ ਚਲੋ।
ਇਹ ਕੀ ਕਿਹਾ ਸੀ? ਲਾ ਗਈ ਲੱਤਾਂ ਜਿਹੀਆਂ ਕੱਸ ਕੇ।
ਹਾਂ।
ਕਿੱਡੀ ਬੁਰੀ ਲੱਗਣ ਡਈ ਲੱਤਾਂ।
ਕੀ ਕਿਹਾ?
ਇੱਥੇ ਹੀ ਨਾ।
1 2 3 ਪਿੱਛੇ 1 2 3 ਸਟਾਰਟ। ਇੱਥੇ ਹੋਣਾ। 1 2 3 ਸਟਾਰਟ।
ਬੀਜੀ ਵੈਸੇ ਤੁਸੀਂ ਇਹ ਚੰਗਾ ਨਹੀਂ ਕੀਤਾ, ਉਹਨੂੰ ਵਿਚਾਰੀ ਨੂੰ ਬੁਰਾ ਲੱਗਣਾ ਵਾ। ਜੇ ਤੁਸੀਂ ਕਹਿਣਾ ਸੀ ਤਾਂ ਤੁਸੀਂ ਮੈਨੂੰ ਇਕੱਲੇ ਨੂੰ ਕਹਿ ਦਿੰਦੇ।
ਲੱਗਦਾ ਬਾਹਰ ਅੰਦਰ ਦੀ ਨਹੁੰ ਧੀ ਏਦਾਂ ਦੇ ਕੱਪੜੇ ਪਾ ਕੇ ਜਾਵੇ, ਤੈਨੂੰ ਸੁਆਹ ਪਤਾ ਵਾ?
ਸੜੀ ਨੇ ਝਾਤੀ ਮਾਰਦੀ ਵਿੱਚ। ਮੈਨੂੰ ਕੀ ਸਾਰੇ ਸੀਨ
ਨਹੀਂ ਮੰਮੀ ਨੇ ਪੂਰੀ ਗੱਲ ਨਹੀਂ ਕੀਤੀ, ਨਾਲੇ ਉਹ ਵਾਲੀ ਆਪਣੀ ਸੜੀ ਜੀ ਲੱਤਾਂ ਜਿਹੀਆਂ ਕੱਸ ਕੇ ਆ ਗਈ।
ਉਹ ਕੀਤੀ ਉਹ ਵਿੱਚ ਹੈਗੀ।
ਉਹ ਅੱਧੀ ਕੱਟੀ ਗਈ।
ਦੁਬਾਰਾ ਕਹਿਣੀ ਹੈ ਨਾ।
ਹੱਸਿਆ ਹੀ ਨਾ।
ਝਾਤੀ ਕਾਹਤੋਂ ਮਾਰੀ?
ਝਾਤੀ ਮੈਂ ਕਿਹਾ ਉਹਨਾਂ ਵੱਲ ਕੈਮਰਾ ਹੋਣਾ ਵਾ ਅੱਗੇ ਵੀ।
ਉਹ ਨਹੀਂ ਚਾਹੀਦਾ ਸਾਰਾ ਸਿਸਟਮ ਉਧਰ।
ਇੱਧਰ ਨੂੰ ਕਰ ਲਿਆ।
ਮੋਨੂ ਨੇ ਕਦੋਂ ਜਾਣਾ?
ਅੱਛਾ ਹੁਣ ਮੈਂ ਕਹਿਣਾ ਵਾ?
ਮੋਨੂ ਨਹੀਂ ਚੱਲ ਮੋਨੂ ਨੇ ਅਗਲੇ ਚੱਲ ਜਾਣਾ ਵਾ।
ਨਹੀਂ, ਇਹ ਮੈਂ ਗੱਲ ਕਹਿਣੀ ਆ, ਕਿੱਦਾਂ ਲੱਤਾਂ ਜਿਹੀਆਂ ਕੱਸ ਕੇ ਤੁਰ ਪਈ ਹਨਾ।
ਆਹ ਕਿੱਡੀ ਬੁਰੀ ਲੱਗਣ ਡਈ ਆ।
ਏਦਾਂ ਹੀ ਕਹਿ ਲਿਆ।
1 2 3 ਸਟਾਰਟ।
ਤੇਰਾ ਤਾਂ।
ਉਹ ਤੇ ਵਿਚਾਰੀ ਪਹਿਲਾਂ ਨਹੀਂ ਸੀ ਪਾਉਂਦੀ, ਉਹ ਤੇ ਮੈਂ ਹੀ ਜ਼ੋਰ ਲਾਇਆ, ਫਿਰ ਉਹਨੇ ਆ ਕੱਪੜੇ ਪਾਏ।
ਤੈਨੂੰ ਬਹੁਤ ਆਖਰ ਆਈ ਸੀ।
ਨਾ ਨਾ, ਹੱਸ ਹੱਸ ਕੇ ਕੰਮ ਖਰਾਬ।
ਨਹੀਂ, ਹੱਸੀ ਨਹੀਂ ਅੱਜ ਮੈਂ ਤੈਨੂੰ ਬਹੁਤ ਆਖਰ ਆਈ।
ਮੈਂ ਕਹਿੰਦੀ ਤਾਈ ਜੀ।
ਹਾਂ, ਤੁਸੀਂ ਹੁਣ ਵਿੱਚ ਆ ਜਾਓ, ਤੁਸੀਂ ਚੱਲ ਜਾਓ ਵੇ।
ਨਹੀਂ, ਗੱਲ ਕੰਪਲੀਟ ਤੇ ਕਰ ਲੈਣ ਦਿਓ।
ਆਹੋ।
ਸਾਨੂੰ ਆਪਣੀ ਗੱਲ ਕੰਪਲੀਟ ਕਰ ਲੈਣ ਦਿਓ।
ਤੈਨੂੰ ਕਿਹੜੀ ਕਿਹੜੀ ਆਖਰ ਆਈ ਤੈਨੂੰ ਬਹੁਤ।
ਤੈਨੂੰ ਬਹੁਤ ਲੱਗ ਰਹੀ। 1 2 3 ਚੁੱਪ। ਮੈਂ ਖੜੀ ਤੈਨੂੰ ਲੱਗਣਾ। 1 2 3 ਸਟਾਰਟ।
ਤੈਨੂੰ ਬਹੁਤ ਆਖਰ ਆਈ ਆ ਵੀ ਇਹੋ ਜਿਹੇ ਸੂਟ ਪਾਉਣ ਦੀ। ਜਦੋਂ ਮੈਂ ਉਹਨੂੰ ਸਲਵਾਰਾਂ ਕਮੀਜ਼ ਸਵਾ ਕੇ ਦਿੱਤੇ ਤੇ ਉਹ ਪਾਉਂਦਿਆਂ ਕੀ ਆ?
ਲੈ ਬੀਜੀ, ਮੇਰੇ ਸਾਰੇ ਯਾਰ ਦੋਸਤ, ਉਹਨਾਂ ਦੀਆਂ ਸਾਰੀਆਂ ਦੇ ਘਰ ਵਾਲੀਆਂ ਪਾਉਂਦੀਆਂ ਜੀਨ ਟੌਪ। ਚੱਲਦਾ ਵਾ ਜ਼ਮਾਨਾ, ਤੁਸੀਂ ਕਿਉਂ ਪਿਛਲੇ ਜ਼ਮਾਨੇ 'ਚ ਫਿਰਦੇ ਹੋ?
ਪਾਉਂਦੀਆਂ ਹੋਣਗੀਆਂ। ਤੇਰੇ ਯਾਰ ਦੋਸਤ ਖੂਹ ਚ ਪਾ ਦੇਣਗੇ ਤੇ ਮੈਂ ਪੈ ਨਹੀਂ ਜਾਣਾ।
ਚਲੋ ਬੀਜੀ, ਤੁਸੀਂ ਤੇ ਆਪਣੀ ਕਰਦੇ ਰਹਿਣਾ ਵਾ।
ਆ ਜਾ ਪੁੱਤ, ਆ ਜਾ, ਲੰਘ ਗਿਆ।
ਤੁਹਾਡੇ ਤੇ ਕੰਮ ਹੀ ਬੜਾ ਬਹਿਸੋ ਬਹਿਸ ਹੋਣ ਡਿਆ ਤੇ ਨਾਲੇ ਉਹ ਪੂਰੀ ਨਹੀਂ ਬਹਿਸੋ ਬਹਿਸ ਵੀ ਕਹਿਣਾ ਨਾ।
ਉਹ ਤੁਸੀਂ ਬਹਿਣ ਡੇ ਬਹਿ ਗਏ ਸੀ ਨਾ, ਬਹਿ ਕੇ ਕਹਿਤਾ ਵਾ ਬਹਿਸੋ ਬਹਿਸ ਹੋਣ ਦੀ ਆ।
ਹਾਂ, ਮੈਂ ਕਿਹਾ ਵਹੁਟੀ ਤੁਹਾਡੀ ਨੇ ਕਿਸ ਤਰ੍ਹਾਂ ਦੇ ਕੱਪੜੇ ਪਾਏ।
1 2 3 ਸਟਾਰਟ।
ਤਾਈ ਜੀ, ਆ ਵਹੁਟੀ ਤੁਹਾਡੀ ਨੇ ਕਿਸ ਤਰ੍ਹਾਂ ਦੇ
ਅੰਦਰ ਇਹਨੂੰ ਵਿਆਹ ਕਰਾ ਕੇ ਆਈ ਆਨੇ ਹਾਂ, ਇਹ ਕੁਛ ਨਹੀਂ ਜਾਣਦਾ, ਇਹ ਤਾਂ ਅੰਦਰੇ ਪੱਕਾ ਪੀਠਾ ਵਾ।
ਨਹੀਂ, ਨਾਲੇ ਹਜੇ ਤੂੰ ਚੂੜਾ ਪਾਇਆ ਵਾ ਤੇ ਉਹ ਏਦਾਂ ਸੋਹਣੀ ਲੱਗਦੀ, ਸੋਹਣਾ ਬੜਾ ਸੂਟ ਪਾ, ਸਿਰ ਤੇ ਲੀੜਾ ਲੈ। ਮੈਂ ਤੇ ਆਈ ਹਾਂ ਖੰਡ ਲੈਣ, ਚਾਹ ਲੱਗੀ ਹਾਂ ਬਣਾਉਣ, ਮੈਂ ਕਿਹਾ ਚੱਲ ਲੈ ਕੇ ਆਉਣੀ ਆ।
ਕੋਈ ਨਹੀਂ ਪੁੱਤ, ਤੂੰ ਆਪੇ ਲੈ ਜਾਂਦੀ, ਉੱਥੇ ਡੱਬਾ ਭਰਿਆ ਪਿਆ, ਲੈ ਜਾਂਦੀ ਜਿੰਨੀ ਤੈਨੂੰ ਖੰਡ ਦੀ ਲੋੜ ਸੀ।
ਉਹ ਤੇ ਕੋਈ ਗੱਲ ਨਹੀਂ ਤਾਈ ਜੀ, ਆ ਤੁਹਾਡੀ ਬਹਿਸੋ ਬਹਿਸ ਹੋਣ ਡਈ ਸੀ ਨਾ ਤੇ ਫਿਰ ਮੈਨੂੰ ਚੰਗਾ ਜਿਹਾ ਨਹੀਂ ਲੱਗਾ।
ਆ ਕੱਪੜੇ ਤੇ ਬਹਿਸੋ ਬਹਿਸ ਹੋਣ ਡਈ ਆ, ਸ਼ਹਿਰ ਚੱਲੇ ਆ ਵੀ ਸਮਾਨ ਲੈਣ, ਤੇ ਹਫਤਾ ਨਹੀਂ ਹੋਇਆ ਵਿਆਹ ਹੋਏ ਨੂੰ।
ਕਰਦੇ ਉਹਦੇ ਫੋਨ ਦੇ ਵਿੱਚ। ਮੈਂ ਤਾਂ ਕਹਿੰਦੀ ਅੱਗੇ ਕਿਤੇ ਉਹ ਫੇਅਰ ਲਵਲੀ ਲਾਈ ਦੀ ਸੀ ਤੇ ਉੱਤੇ ਮਾੜਾ ਜਿਹਾ ਕਿਤੇ ਕਿਸੇ ਨੇ ਫਾਊਂਡੇਸ਼ਨ ਲਾ ਲੈਣਾ। ਹੁਣ ਤੇ ਅੰਤਰਾ ਪਤਾ ਨਹੀਂ ਕੀ ਕੋ ਉੱਤੇ ਚਾੜੀ ਜਾਂਦੀਆਂ ਚਾੜੇ, ਇੰਨਾ ਇੰਨਾ ਲੈ ਚਾੜਿਆ ਹੁੰਦਾ ਮੂੰਹ ਦੇ ਉੱਤੇ।
ਆਖਰੀ ਆ ਗਈ ਹੁਣ ਜ਼ਮਾਨੇ ਨੂੰ, ਕੀ ਬੰਦਾ ਕਵੇ। ਨਾਲੇ ਵੇਖ ਪੁੱਤ, ਅਜੇ ਉਹ ਗੱਲ ਵੀ ਚੱਲੀ ਆ ਬਾਹਰ ਅੰਦਰ, 100 ਜਣੇ ਨੇ ਵੇਖਣੀ ਵੀ ਨਵਾਂ ਵਿਆਹ ਹੋਇਆ ਮੁੰਡੇ ਦਾ, ਤੇ ਮੁੰਡੇ ਨੂੰ ਭਲਾ ਸ਼ਰਮ ਨਹੀਂ ਆਉਂਦੀ ਜਿਹੜਾ ਇਹਦੇ ਸੂਟ
ਸਰਪ੍ਰਾਈਜ਼ ਦਿੱਤਾ ਹੁਣ ਆਪਣੀ ਘਰ ਦੀ ਨੂੰ। ਉਦਾਂ ਤਾਈ ਜੀ ਦੱਸਦੇ ਨਹੀਂ ਆ, ਆਂਦੇ ਬੁੱਢੜੀ ਨੂੰ ਸਵਾਹ ਪਤਾ ਵਾ।
ਹਾਂ।
ਬੋਲੀ ਤੇ ਅੰਨੀ ਆ, ਇਹਨੂੰ ਬੋਲੀ ਤੇ ਅੰਨੀ ਰਹਿ। ਆਹੋ, ਤੁਸੀਂ ਤੇ ਆਪਣੀ ਮਰਜ਼ੀ ਨਾਲ ਰਿਸ਼ਤਾ ਕੀਤਾ।
ਮਰਜ਼ੀ ਨਾਲ ਸਵਾਹ ਕੀਤਾ, ਉੜ ਝੁੜ ਕੇ ਕੀਤਾ।
ਹੂੰ।
ਆਹੋ, ਮਰਜ਼ੀ ਨਾਲ ਨਹੀਂ ਕੀਤਾ ਪਤਾ ਇਹਦੇ ਕੋਲ
ਬੇਇੱਜ਼ਤੀ ਕਰਤੀ ਤੁਹਾਡੀ।
ਮੈਨੂੰ ਤੇ ਲੱਗਦਾ ਉੱਥੇ ਵੀ ਇਹ ਇਸੇ ਗੱਲੋਂ ਹੀ ਨਹੀਂ ਵਸੀ ਹੈਗੀ।
ਵਸੀ ਹੈਗੀ। ਹੂੰ।
1 2 3 ਸਟਾਰਟ।
ਸਾਰੀਆਂ ਤੁਸੀਂ ਮੇਰੀਆਂ ਚੁਗਲੀਆਂ ਕਰ ਲਈਆਂ ਅੱਜ ਦੋਵਾਂ ਜਾਣੀਆਂ, ਤੁਸੀਂ ਦੋਵਾਂ ਜਾਣੀਆਂ।
ਕਰਨੀਆਂ ਨਹੀਂ।
ਚੱਲ।